ਵਟਾਲਾ ਚ ਅੰਬਰੀਸਾ ਰੋਡ ਤੇ ਮਜੂਰ ਸਵਾਤੀ ਸਟੀਲ ਇੰਡਸਟਰੀ ਅੰਦਰ ਅਚਾਨਕ ਭਿਆਨਕ ਅੱਗ ਲੱਗ ਗਈ ਇੰਡਸਟਰੀ ਅੰਦਰ ਪਏ ਤੇਲ ਦੇ ਟੈਂਕਰ ਜਿਸ ਵਿੱਚ 6000 ਲੀਟਰ ਤੇਲ ਸੀ ਜਿਸ ਨੂੰ ਅੱਗ ਪੈਣ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ ਮੌਕੇ ਤੇ ਫਾਇਰ ਗੇਟ ਦੀਆਂ ਦੋ ਗੱਡੀਆਂ ਵੱਲੋਂ ਅੱਗ ਉੱਤੇ ਕਾਬੂ ਪਾਇਆ ਗਿਆ ਵਟਾਲਾ ਚ ਅੰਬਰੀਸਾ ਰੋਡ ਤੇ ਸਟੀਲ ਇੰਡਸਟਰੀ ਚ ਲੱਗੀ ਭਿਆਨਕ ਅੱਗ ਲੱਖਾਂ ਦਾ ਨੁਕਸਾਨ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਮੈਂ ਔਰਕਾਰ ਸਿੰਘ ਸਫਾਇਰ ਅਫਸਰ ਬਟਾਲਾ ਜੀ ਜੀ ਸਾਰੀ ਘਟਨਾ ਵਾਪਰੀ ਤੇ ਕਿਸ ਤਰੀਕੇ ਨਾਲ ਇਹ ਸਵਾਤੀ ਸਟੀਲ ਇੰਡਸਟਰੀ ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ 12:10 ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕਵਿਡ ਔਇਲ ਪਿਆ ਉਹਨੂੰ ਅੱਗ ਲੱਗ ਗਈ ਆ ਤੇ ਰਾਹ ਚ ਆਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ 베ਰਿੰਗ ਕਾਲਜ ਦਾ ਏਰੀਆ ਨਾਲ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ ਉਹਦਾ ਕੋਈ ਹੱਲ ਹੋਣਾ ਚਾਹੀਦਾ ਕਿਤੇ ਵੀ ਅੱਗ ਲੱਗਦੀ ਹੈ ਜਦੋਂ ਵੀ ਗੱਡੀਆਂ ਕਹੋ ਭਈ ਇਧਰੋਂ ਇਸ ਰੋਡ ਤੋਂ ਅੱਗੇ ਲਿਜਾਣੀਆਂ ਹੋਣ ਤਾਂ ਉਥੇ 15-20 ਮਿੰਟ ਖਰਾਬ ਹੋ ਜਾਂਦੇ ਆ ਜਦੋਂ ਇੱਥੇ ਤੁਸੀਂ ਪਹੁੰਚੇ ਮੌਕੇ ਤੇ ਕੀ ਲਖਿਆ ਨਾ ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਚਬਚਾ ਬਣਾਇਆ ਉਹਦੇ ਵਿੱਚ ਜੋ ਵੀ ਲੀਕੋਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ 20 ਕੁ ਮਿੰਟ 20 ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ ਮੈਂ ਨਾ ਸਰਿੰਦਰ ਲਾਲ ਆ ਜੀ ਜੀ ਕਿਸ ਨਾਮ ਤੇ ਵੇਦ ਕ੍ਰਿਸਟਿਨ ਇੰਡਸਟਰੀ ਫਰਮ ਹੈ ਔਰ ਸਾਡਾ ਰੇਲੇ ਪ੍ਰੋਡਕਟ ਬੰਦਾ ਯੀ ਐਸ ਸੀ ਐਕਟੀਵिटीज ਜਿਹੜੀ ਇਹ ਮਾਲ ਬਣਾਉਣੇ ਰੇਲਵੇ ਟ੍ਰੈਕ ਆਈਟਮਸ ਔਰ ਸਾਰੀ ਹੌਟ ਦੇ ਬੰਦੀ ਮਾਲ ਜਿਹੜਾ ਉੱਤੇ ਗਰਮ ਪੱਠੀ ਕਰਕੇ ਨਾ ਫਿਰ ਮਾਲ ਬਣਦਾ ਤੋਂ ਅਚਾਨਕ ਜਿਹੜਾ ਨਾ ਸਿਰੇ ਚਲਦੇ ਚਲਦੇ ਅੱਗ ਲੱਗ ਗਈ ਤੁੰਚ ਗਾਇਲ ਤੁੰਚ ਗਲਦਾ ਪੂਰਾ ਟੈਂਕ ਜਿਹੜਾ 6000 ਲੀਟਰ ਮਾਲ ਤੋਂ ਸਿਕਮੋ ਉੱਤੇ ਪੈਂਦਾ ਤੋਂ ਬੰਦਾ 6000 ਤੋਂ ਵੱਧ ਹੀ ਪੈਂਦਾ ਸਾਰਾ ਸੜ ਗਿਆ ਇਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜਾ ਡਰਮ ਪੈਂਦੇ ਨੇ ਇੱਕ ਜੇ ਕਮ ਸੇ ਕਮ ਇਹਦਾ ਮਤਲਬ 1.5 ਲੱਖ ਰੁਪਏ ਦਾ ਕਮ ਸੇ ਕਮ ਤੀਹਲਾ ਜਿਹੜਾ ਸਰ ਜੀ ਹਾਂ ਜੀ ਅਸੈਸਮੈਂਟ ਕਰਨੇ ਪਏ ਕਿੰਨਾ ਸਾਰੇ ਹਾਂ ਲੋਕ ਦਾ ਬਾਲ ਨਾ ਜਾਏ ਜੀ ਲੋਕ ਦਾ ਵੇਖਿਆ ਲੋਕ ਦਾ ਤੇ ਕੀ ਕੰਮ ਹਾਂਜੀ ਲੋਕ ਦਾ ਕੀ ਜਾਂਦਾ ਲੋਕ ਨਹੀਂ ਹੁੰਦੀ ਸਰ ਉਹ ਫਰਨਸ ਆਇਲ ਹੁੰਦਾ ਉਹ ਮਤਲਬ ਰੇਲਵੇ ਦਾ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਹੀ ਬਣਦਾ ਉਹ ਦਿਖ ਜਗਾਉਂਦੇ ਸਾਰਾ